ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਜ਼ਿੰਦਗੀ ਇੱਕ ਇਹੋ ਜਿਹੀ ਆ, ਜਿਹੜਾ ਇਨਸਾਨ ਵੀਹ ਸਾਲ ਦਾ ਹੋਵੇ ਚਾਹੇ ਅੱਸੀ ਸਾਲ ਦਾ ਹੋਵੇ, ਜਿਹੜਾ ਸਿੱਖਦਾ ਨਹੀਂ ਨਾ, ਉਹ ਹਮੇਸ਼ਾ ਬੁੱਢਾ ਹੀ ਆ। ਅਤੇ ਜਿਹੜਾ ਵੀਹ ਸਾਲ ਦਾ ਭਾਵੇਂ ਵੀਹ ਸਾਲ ਦਾ ਹੋਵੇ, ਭਾਵੇਂ ਅੱਸੀ ਸਾਲ ਦਾ ਹੋਵੇ, ਭਾਵੇਂ ਵੀਹ ਸਾਲ ਦਾ ਹੋਵੇ, ਜਿਹੜਾ ਸਿੱਖਦਾ ਵਾ, ਜਿਹੜਾ ਅੱਸੀ ਸਾਲ ਦਾ ਹੋਵੇ, ਵੀਹ ਸਾਲ ਦਾ ਹੋਵੇ, ਜਿਹੜਾ ਸਿੱਖਦਾ ਉਹ ਕਦੇ ਬੁੱਢਾ ਨਹੀਂ ਹੁੰਦਾ, ਉਹ ਜਵਾਨ ਹੀ ਰਹਿੰਦਾ ਵਾ। ਇਹਦੇ ਉਲਟ। ਅਤੇ ਇਸ ਦੇ ਨਾਲ ਹੀ ਇੱਕ ਹਮੇਸ਼ਾ ਜ਼ਿੰਦਗੀ 'ਚ ਸਿੱਖਦੇ ਰਹਿਣਾ ਚਾਹੀਦਾ, ਕਦੇ ਹੰਕਾਰ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਇੱਕ ਜੁੜਦੀ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਵਾਰ ਕੀ ਹੁੰਦਾ ਵਾ, ਇੱਕ ਨੌਜਵਾਨ ਹੁੰਦਾ, ਤੀਰ ਅੰਦਾਜ਼ ਹੁੰਦਾ, ਬਹੁਤ ਤਕੜਾ। ਤਾਂ ਉਹਨੂੰ ਕਾਫੀ ਨਿਪੁੰਨ ਹੁੰਦਾ ਤੀਰ ਕਮਾਨ 'ਚ, ਆਪਣੀ ਧਨੁਸ਼ਧਾਰੀ ਕਲਾ 'ਚ। ਤਾਂ ਬੜੇ ਮੁਕਾਬਲੇ ਜਿੱਤਦਾ ਵਾ, ਸਾਰੇ ਪਾਸੇ ਚਰਚੇ ਹੁੰਦੇ ਉਹਦੇ। ਤਾਂ ਸਾਰੇ ਪਿੰਡ ਵਾਲਿਆਂ ਨੂੰ ਚੈਲੰਜ ਕਰਦਾ, ਹੋਰਨਾਂ ਮੁਕਾਬਲਿਆਂ 'ਚ ਵੀ ਚੈਲੰਜ ਕਰਦਾ ਲੋਕਾਂ ਨੂੰ, ਤਾਂ ਜਿੱਤਦਾ ਰਹਿੰਦਾ, ਚੈਂਪੀਅਨ ਹੁੰਦਾ। ਤਾਂ ਪਿੰਡ ਵਾਲੇ ਅਕਸਰ ਇੱਕ ਇਨਸਾਨ ਦਾ ਨਾਮ ਲੈਂਦੇ ਹੁੰਦੇ ਆ, ਕਹਿੰਦੇ ਇਸ ਪਿੰਡ ਦਾ ਜਿਹੜਾ ਇੱਕ ਹੋਰ ਨੌਜਵਾਨ ਸੀਗਾ, ਜਿਹੜਾ ਫੌਜ ਵਿੱਚ ਭਰਤੀ ਸੀਗਾ, ਸਿਪਾਹੀ ਸੀਗਾ, ਮਤਲਬ ਕਿ ਸੈਨਾਪਤੀ ਸੀਗਾ, ਉਹ ਵੀ ਮੇਨ ਮੁਖੀਆ ਸੀਗਾ ਉਸ ਸੈਨਾ ਦਾ। ਅਤੇ ਉਹਦੀ ਉਦਾਹਰਨ ਦਿੰਦੇ ਹੁੰਦੇ ਸੀ, ਕਹਿੰਦੇ ਉਹ ਬਹੁਤ ਨਿਪੁੰਨ ਸੀਗਾ ਉਸ ਕਲਾ ਦੇ ਵਿੱਚ। ਤਾਂ ਇਹ ਕਹਿੰਦੇ ਹੁੰਦੇ ਸੀਗੇ, ਅਕਸਰ ਉਹਦੀ ਉਦਾਹਰਨ ਦਿੰਦੇ ਹੁੰਦੇ ਸੀ ਉਹ ਸੈਨਾਪਤੀ ਦੀ। ਤਾਂ ਕੀ ਹੁੰਦਾ ਵਾ, ਉਹ ਜਦੋਂ ਕਾਫੀ ਹੰਕਾਰ ਆ ਜਾਂਦਾ, ਜਦੋਂ ਬੰਦੇ 'ਚ ਗੁਣ ਆ ਜਾਂਦਾ, ਤਾਂ ਉਹ ਹਰੇਕ ਨੂੰ ਹਰਾਉਂਦਾ। ਅਤੇ ਉਹ ਕੀ ਕਰਦਾ, ਕਹਿੰਦਾ ਅੱਜ ਵੇਖ ਲੈਂਦੇ ਹਾਂ ਵੀ ਉਸ ਨੂੰ ਵੀ ਜਿਹੜਾ ਜਿਹਦੀ ਲੋਕ ਉਦਾਹਰਨ ਮੈਨੂੰ ਦਿੰਦੇ ਆ, ਉਹਨੂੰ ਮਿਲ ਕੇ ਵੇਖਣਾ। ਉਹਦੀ ਭਾਲ 'ਚ ਜਾਂਦਾ, ਤਾਂ ਪਿੰਡਾਂ ਵਾਲਿਆਂ ਤੋਂ ਸੁਣਦਾ ਵੀ ਉਹ ਕਿੱਥੇ ਰਹਿੰਦਾ। ਤਾਂ ਪਿੰਡ ਵਾਲੇ ਦੱਸਦੇ ਆ, ਉਹ ਇੱਕ ਦੂਰ ਪਹਾੜਾਂ 'ਚ ਜੰਗਲ ਆ, ਉੱਥੇ ਰਹਿੰਦਾ ਵਾ ਅਤੇ ਉਹ ਫੌਜ 'ਚੋਂ ਰਿਟਾਇਰ ਹੋ ਚੁੱਕਿਆ, ਸੰਨਿਆਸ ਲੈ ਲਿਆ ਉਹਨੇ, ਹੁਣ ਸਾਧੂ ਬਣ ਗਿਆ ਵਾ ਅਤੇ ਉੱਥੇ ਜੰਗਲ 'ਚ ਸਾਧੂ ਭਗਤੀ ਕਰਦਾ ਆਪਦੀ। ਤਾਂ ਉਹ ਉਹਨੂੰ ਲੱਭਦਾ ਲੱਭਾਉਂਦਾ ਉੱਥੇ ਪਹੁੰਚ ਜਾਂਦਾ ਉਹਦੇ ਕੋਲ, ਉਸ ਸਾਧੂ ਮਹਾਤਮਾ ਕੋਲ, ਜਿਹੜਾ ਪਹਿਲਾਂ ਮਤਲਬ ਕਿ ਸੈਨਾ ਦਾ ਮੁਖੀ ਹੁੰਦਾ, ਚੰਗਾ ਧਨੁਸ਼ਧਾਰੀ ਹੁੰਦਾ ਵਾ। ਤਾਂ ਉਹਦੇ ਕੋਲ ਪਹੁੰਚਦਾ ਵਾ। ਜਦੋਂ ਉਹਦੇ ਕੋਲ ਪਹੁੰਚਦਾ ਵਾ ਤਾਂ ਉਹਨੂੰ ਕਹਿੰਦਾ, ਮਹਾਂਪੁਰਸ਼ ਜੀ, ਵੀ ਮੈਂ ਤੁਹਾਡੇ ਬਾਰੇ ਸੁਣਿਆ ਵਾ, ਤੁਸੀਂ ਬਹੁਤ ਚੋਟੀ ਦੇ ਧਨੁਸ਼ਧਾਰੀ ਰਹੇ ਹੋ, ਤੀਰਅੰਦਾਜ਼ ਰਹੇ ਹੋ। ਤਾਂ ਮੈਂ ਵੀ ਤੀਰ ਕਮਾਨ ਦੀ ਕਲਾ ਸਿੱਖ ਲਈ ਆ ਅਤੇ ਮੈਂ ਤੁਹਾਡੇ ਨਾਲ ਮੁਕਾਬਲਾ ਕਰਨਾ ਚਾਹੁੰਦਾ ਵਾਂ, ਵੀ ਮੈਂ ਆਪਣੀ ਕਲਾ ਦੇਖਣੀ ਚਾਹੁੰਦਾ ਵਾਂ। ਹੰਕਾਰ 'ਚ ਬੋਲਦਾ, ਹੰਕਾਰ 'ਚ ਗੱਲ ਕਰਦਾ ਉਹ। ਤਾਂ ਕੀ ਕਰਦਾ ਵਾ, ਉਹ ਕਹਿੰਦਾ ਮੈਂ ਤੁਹਾਨੂੰ ਚੈਲੰਜ ਕਰਦਾ ਵਾਂ। ਜਦੋਂ ਇਹੀ ਚੀਜ਼ ਕਹਿੰਦਾ ਵਾ, ਤਾਂ ਉਹ ਜਿਹੜਾ ਸੈਨਾਪਤੀ ਹੁੰਦਾ, ਉਹ ਬੜੀ ਨਿਮਰਤਾ ਅਤੇ ਪਿਆਰ ਨਾਲ ਗੱਲ ਕਰਦਾ ਉਹਦੇ ਨਾਲ। ਤਾਂ ਕਹਿੰਦਾ, ਕੋਈ ਗੱਲ ਨਹੀਂ ਪੁੱਤਰਾ, ਕਹਿੰਦਾ ਮੈਂ ਵੀ ਤੈਨੂੰ ਇੱਕ ਚੈਲੰਜ ਦਿੰਦਾ ਵਾਂ। ਉਹ ਕੀ ਕਰਦਾ, ਕਹਿੰਦਾ ਆਪਾਂ ਦੂਰ ਜਾਣਾ ਕਿਤੇ। ਉਹ ਚਲੋ ਜੀ, ਦੂਰ ਚੱਲਦੇ ਜਾਂਦੇ ਚੱਲਦੇ ਜਾਂਦੇ ਉਹ ਇੱਕ ਪਹਾੜ 'ਤੇ ਜਾ ਵੜਦੇ ਆ। ਪਹਾੜ 'ਤੇ ਜਾ ਕੇ ਹੋਰ ਉਦੋਂ ਗਾਂਹ ਜਾਂਦੇ ਥੋੜ੍ਹਾ ਜਿਹਾ, ਇੱਕ ਕੰਮ ਚਲਾਊ ਜਿਹਾ ਪੁਲ ਹੁੰਦਾ ਵਾ, ਟੁੱਟਿਆ ਭੱਜਿਆ ਜਿਹਾ, ਠੀਕ ਠਾਕ ਜਿਹਾ, ਉੱਥੇ ਪਹੁੰਚ ਜਾਂਦੇ ਆ। ਉੱਥੇ ਪਹੁੰਚ ਕੇ ਥੱਲੋਂ ਉੱਪਰ ਨੂੰ ਤੀਰ ਚਲਾਉਣਾ ਹੁੰਦਾ ਵਾ, ਤੀਰ ਚਲਾਉਣਾ ਹੁੰਦਾ ਵਾ। ਅਤੇ ਉਹ ਕੀ ਕਰਦੇ ਆ, ਉਹ ਜਿਹੜਾ ਸਾਧੂ ਮਹਾਤਮਾ ਹੁੰਦਾ, ਜਿਹੜਾ ਪਹਿਲਾਂ ਸੈਨਾਪਤੀ ਹੁੰਦਾ ਵਾ, ਉਹ ਤੀਰ ਚਲਾਉਂਦਾ ਵਾ ਅਤੇ ਤੀਰ ਸਿੱਧਾ ਜਾ ਕੇ ਪਹਾੜ 'ਤੇ ਉਸ ਚੋਟੀ ਵਾਲੇ ਦਰੱਖਤ 'ਤੇ ਲੱਗਦਾ ਅਤੇ ਉਹਦੇ 'ਚ ਟਕਰਾ ਕੇ ਲੱਗ ਜਾਂਦਾ, ਮਤਲਬ ਕਿ ਉਹਦੇ 'ਚ ਖੁੱਭ ਜਾਂਦਾ। ਅਤੇ ਹੁਣ ਉਹ ਉਹਨੂੰ ਕਹਿੰਦਾ, ਕਹਿੰਦਾ ਲੈ ਵੀ ਤੂੰ ਧਨੁੱਖ ਫੜ, ਵੀ ਹੁਣ ਭੱਥੇ 'ਚੋਂ ਤੀਰ ਕੱਢ ਅਤੇ ਹੁਣ ਤੂੰ ਤੀਰ ਚਲਾ, ਉਸ ਤੀਰ ਨੂੰ ਵਿੰਨ੍ਹਣਾ ਜਿਹੜਾ ਉੱਥੇ ਵੱਜਿਆ। ਤਾਂ ਕੀ ਕਰਦਾ ਵਾ, ਉਹ ਧਨੁਸ਼ ਫੜਦਾ ਵਾ, ਚਲਾਉਂਦਾ ਵਾ, ਆਪਦਾ ਪੂਰਾ ਵੀ ਕਰਦਾ ਵਾ ਜੋ ਵੀ ਕਰਨਾ ਵਾ, ਖਿੱਚ ਕੇ ਤੀਰ ਮਾਰਦਾ ਵਾ, ਤੀਰ ਕਿਤੇ ਹੋਰ ਹੀ ਜਾ ਕੇ ਲੱਗ ਜਾਂਦਾ ਵਾ। ਤਾਂ ਕੀ ਹੁੰਦਾ ਵਾ, ਤੀਰ ਹੋਰ ਕਿਤੇ ਜਾ ਕੇ ਲੱਗ ਜਾਂਦਾ ਵਾ, ਤਾਂ ਉਹ ਥੱਲੇ ਡਿੱਗ ਪੈਂਦਾ ਉਹਦੇ ਮਹਾਤਮਾ ਦੇ ਪੈਰੀਂ, ਕਹਿੰਦਾ ਵੀ ਮੈਨੂੰ ਮਾਫ਼ ਕਰ ਦਿਓ, ਮੈਂ ਬਹੁਤ ਕੁਛ ਸਿੱਖਣ ਵਾਲਾ ਵਾ, ਮੈਂ ਹੰਕਾਰ 'ਚ ਸੀਗਾ, ਮੇਰੇ ਤੋਂ ਮੈਨੂੰ ਵਾਕਈ ਮੈਂ ਤੁਹਾਡੀ ਕਲਾ ਤੋਂ ਪ੍ਰਸੰਨ ਹੋਇਆ ਵਾਂ, ਵੀ ਵਾਕਈ ਤੁਸੀਂ ਬਹੁਤ ਟੈਲੈਂਟਡ ਆ, ਵੀ ਬਹੁਤ ਗੁਣਕਾਰੀ ਆ ਤੁਸੀਂ, ਮੈਂ ਹੰਕਾਰ ਸੀਗਾ ਮੈਨੂੰ ਇਹ ਚੀਜ਼ ਦਾ, ਵਾਕਈ ਤੁਸੀਂ ਚੈਂਪੀਅਨ ਰਹਿ ਚੁੱਕੇ ਆ ਅਤੇ ਚੈਂਪੀਅਨ ਰਹੋਗੇ ਸਾਰੀ ਉਮਰ ਹੀ। ਤਾਂ ਕੀ ਹੁੰਦਾ ਵਾ, ਉਹ ਉਹਨੂੰ ਬਾਅਦ 'ਚ ਥੱਲੇ ਲਿਆਉਂਦਾ ਵਾ, ਤਾਂ ਚੜ੍ਹਦੇ ਆ, ਉਹ ਉਸ ਤੀਰ ਨੂੰ ਦੇਖਦੇ ਆ ਅਤੇ ਕਹਿੰਦਾ ਵਾਕਈ ਤੁਸੀਂ ਕਿੱਥੋਂ ਥੱਲੋਂ ਤਾਂ ਨੂੰ ਤੀਰ ਚਲਾਇਆ, ਵਾਕਈ ਤੁਸੀਂ ਉਸ ਟਾਈਮ ਦੇ ਬਹੁਤ ਵਧੀਆ ਧਨੁਸ਼ਧਾਰੀ ਰਹੋਗੇ। ਤਾਂ ਪੈਰੀਂ ਹੱਥ ਲਾ ਕੇ ਮਾਫ਼ੀ ਮੰਗਦਾ ਵਾ ਅਤੇ ਉਹਨਾਂ ਨੂੰ ਵੀ ਪ੍ਰਸ਼ੰਸਾ ਕਰਦਾ ਉੱਥੋਂ ਚੱਲ ਜਾਂਦਾ ਵਾ। ਗੱਲ ਇਹ ਛੋਟੀ ਜਿਹੀ ਆ ਕਹਾਣੀ, ਗੱਲ ਤੀਰ ਕਮਾਨ ਦੀ ਨਹੀਂ, ਗੱਲ ਨਿਸ਼ਾਨੇ ਦੀ ਨਹੀਂ, ਗੱਲ ਇਹ ਆ ਵੀ ਤੁਸੀਂ ਹਮੇਸ਼ਾ, ਚਾਹੇ ਤੁਸੀਂ ਜਵਾਨੀ 'ਚ ਹੋ, ਹਮੇਸ਼ਾ ਸਿੱਖਦੇ ਰਹਿਣਾ ਚਾਹੀਦਾ। ਜੇ ਤੁਸੀਂ ਨਹੀਂ ਸਿੱਖਦੇ ਤਾਂ ਤੁਸੀਂ ਬੁੱਢੇ ਆ, ਅਤੇ ਜਿਹੜਾ ਬੁਢਾਪੇ 'ਚ ਵੀ ਸਿੱਖਦਾ ਰਹਿੰਦਾ ਵਾ ਉਹ ਹਮੇਸ਼ਾ ਜਵਾਨ ਹੀ ਆ। ਅਤੇ ਕਦੇ ਵੀ ਆਪਣੀ ਕਲਾ ਦਾ, ਆਪਣੇ ਹੁਨਰ ਦਾ ਹੰਕਾਰ ਨਾ ਕਰੋ, ਕਿਉਂਕਿ ਜਦੋਂ ਇਨਸਾਨ ਹੰਕਾਰ ਕਰਦਾ ਵਾ ਤਾਂ ਉਹਦਾ ਹੰਕਾਰ ਹੀ ਉਸਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ। ਸਮਾਂ ਅਤੇ ਵਕਤ ਆਉਣ 'ਤੇ ਉਹਦਾ ਹੰਕਾਰ ਹੀ ਉਹਨੂੰ ਡੋਬ ਦਿੰਦਾ ਵਾ। ਸੋ ਇਸ ਕਰਕੇ ਨਿਮਰਤਾ ਵਿੱਚ ਰਹੋ ਅਤੇ ਹਮੇਸ਼ਾ ਸਿੱਖਦੇ ਰਹੋ। ਜਿਹੜਾ ਸਿੱਖਦਾ ਰਹਿੰਦਾ ਕਦੇ ਬੁੱਢਾ ਨਹੀਂ ਹੁੰਦਾ, ਅਤੇ ਜਿਹੜਾ ਬੁੱਢਾ ਹੋ ਜਾਂਦਾ ਵਾ ਉਹ ਕਦੇ ਰੀਅਲ 'ਚ, ਅਸਲ 'ਚ ਬੁੱਢਾ ਨਹੀਂ ਹੁੰਦਾ, ਕਿਉਂਕਿ ਉਹ ਸਿੱਖਦਾ ਉਹ ਜਵਾਨ ਹੀ ਆ। ਸੋ ਇਸ ਕਰਕੇ ਹਮੇਸ਼ਾ ਹੀ ਸਿੱਖਦੇ ਰਹਿਣਾ ਚਾਹੀਦਾ ਵਾ। ਇਹ ਸੀ ਛੋਟੀ ਜਿਹੀ ਕਹਾਣੀ। ਜੇ ਚੈਨਲ 'ਤੇ ਨਵੇਂ ਆਏ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੇ ਕਿੱਸੇ, ਕਹਾਣੀ, ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।